ਖੇਮ ਨਾਮ ਸੁਖ ਦਾ ਵੀ ਹੈ, ਖੇਮ ਨਾਮ ਕਲਿਆਣ ਦਾ ਵੀ ਹੈ। ਸਦਾ ਰਹਿਣ ਵਾਲਾ ਸੁਖ ਕਲਿਆਣ ਤੈਨੂੰ ਪ੍ਰਾਪਤ ਹੋਵੇਗੀ ਪਰਮੇਸ਼ਰ ਦੇ ਨਾਮ ਦਾ ਸਦਕਾ। ਨਾਮ ਦੇ ਵਿੱਚ ਬਰਕਤ ਐਸੀ ਏ, ਕਹਿੰਦੇ ਭਾਈ ਨਾਮ ਜਪਣ ਵਾਲਾ ਕਿੱਡਾ ਵੀ ਵੱਡਾ ਕੋਈ ਨਾਮ ਜਪਣ ਤੋਂ ਪਹਿਲਾਂ ਪਾਪੀ ਹੋਵੇ, ਉਹਦੇ ਸਾਰੇ ਪਾਪ ਵੀ ਨਾਮ ਜਪਿਆਂ ਧੁੱਪ ਜਾਂਦੇ ਹਨ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਬਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਜੇ ਲੱਕੜਾਂ ਦਾ ਬਹੁਤ ਵੱਡਾ ਢੇਰ ਲੱਗਾ ਹੋਵੇ, ਇੱਕ ਅੱਗ ਦੀ ਚੰਗਾਰੀ ਹੀ ਸਾਰੇ ਬਾਲਣ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਇੱਕ ਪਰਮੇਸ਼ਰ ਦਾ ਨਾਮ ਹੀ ਐਸੀ ਸ਼ਕਤੀ ਰੱਖਦਾ ਏ ਕਿ ਨਾਮ ਜਪਣ ਵਾਲੇ ਦੇ ਪਿਛਲੇ ਕੀਤੇ ਪਾਪ ਵੀ ਕੱਟੇ ਜਾਂਦੇ, ਘਰ ਵਿੱਚ ਦਰਿੱਦਰ ਗਰੀਬੀ ਹੋਵੇ ਉਹ ਵੀ ਚੱਕੀ ਜਾਂਦੀ ਹੈ, ਦੁਖੀ ਰਹਿੰਦਾ ਹੋਵੇ ਮਾਨਸਿਕ ਸਰੀਰਕ ਤੌਰ ਤੇ ਉਹ ਦੁੱਖ ਵੀ ਦੂਰ ਹੋ ਜਾਂਦਾ ਏ। ਸਾਧ ਸੰਗਤ ਜੀ, ਅੱਜ ਕੱਲ੍ਹ ਮਾਨਸਿਕ ਰੋਗ ਦੇ ਰੋਗੀ ਬਹੁਤ ਵੱਧ ਰਹੇ ਨੇ। ਮਾਨਸਿਕ ਰੋਗ ਦਾ ਇਲਾਜ ਕੇਵਲ ਪਰਮੇਸ਼ਰ ਦਾ ਨਾਮ, ਸਤਿਗੁਰਾਂ ਦੀ ਬਾਣੀ ਹੈ। ਬਾਣੀ ਤੋਂ ਬਿਨਾਂ, ਨਾਮ ਤੋਂ ਬਗੈਰ ਕਿਸੇ ਦਾ ਮਾਨਸਿਕ ਰੋਗ ਦੂਰ ਹੋ ਹੀ ਨਹੀਂ ਸਕਦਾ। ਜਿਹੜਾ ਪਰਮੇਸ਼ਰ ਦਾ ਨਾਮ ਪ੍ਰੇਮ ਨਾਲ ਜਪੇ ਉਹਦੇ ਰੋਗ ਕੱਟੇ ਜਾਂਦੇ ਹੈ, ਪਾਪ ਕੱਟੇ ਜਾਂਦੇ ਨੇ। ਨਾਮ ਦੀ ਐਸੀ ਮਹਿਮਾ ਹੈ। ਭਾਈ ਗੜੀਆ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਆਗਿਆ ਦੇ ਨਾਲ ਸਿੱਖੀ ਦਾ ਪ੍ਰਚਾਰ ਕਰਨ ਕਸ਼ਮੀਰ ਗਏ। ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾਉਣਾ ਸੀ ਪ੍ਰਕਾਸ਼ ਦਾ। ਗੁਰਾਂ ਨੇ ਕਿਹਾ ਵੀ ਨਾਲੇ ਤੇ ਗੁਰਪੁਰਬ ਮਨਾਓ, ਨਾਲੇ ਭੇਟਾ ਲੈ ਕੇ ਆ ਜਿਓ। ਜਾਂਦਿਆਂ ਹੋਇਆਂ ਗੁਜਰਾਤ ਹੁਣ ਪਾਕਿਸਤਾਨ 'ਚ ਰਹਿ ਗਿਆ ਏ। ਉੱਥੇ ਮੀਆਂ ਦੌਲਾ ਇੱਕ ਮੁਸਲਮਾਨ ਕਰਨੀ ਵਾਲਾ, ਉਹਦੇ ਨਾਲ ਮੇਲ ਹੋਇਆ। ਭਾਈ ਗੜੀਆ ਜੀ ਦੇ ਨਾਲ ਬਚਨ ਬਿਲਾਸ ਕੀਤੇ ਤੇ ਪ੍ਰਭਾਵਿਤ ਹੋ ਗਿਆ। ਕਹਿੰਦਾ ਮੈਨੂੰ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਾਓ। ਭਾਈ ਗੜੀਆ ਜੀ ਨੇ ਬੜੇ ਪ੍ਰੇਮ ਦੇ ਨਾਲ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਾਇਆ ਤੇ ਬਾਣੀ ਪੜ੍ਹ ਕੇ ਤੇ ਬਾਣੀ ਸੁਣ ਕੇ ਦੋਵਾਂ ਨੂੰ ਆਨੰਦ ਆਇਆ। ਤੇ ਭਾਈ ਗੜੀਆ ਨੂੰ ਹੱਥ ਜੋੜ ਕੇ ਮੀਆਂ ਦੌਲਾ ਕਹਿਣ ਲੱਗਾ, ਇਹ ਮੈਂ ਸੁਖਮਨੀ ਸਾਹਿਬ ਦੀ ਸਾਰੀ ਬਾਣੀ ਸਰਵਣ ਕੀਤੀ ਹੈ, ਇੱਕ ਗੱਲ ਮੈਨੂੰ ਸਮਝ ਆ ਗਈ ਹੈ।
ਉਹ ਸਮਝ ਕੀ ਆਈ ਹੈ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਕਹਿੰਦਾ ਮੈਨੂੰ ਸਮਝ ਆਈ ਹੈ ਵੀ ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਕਹਿ ਰਹੀ ਵੀ ਸਭ ਤੋਂ ਜ਼ਿਆਦਾ ਸੁੱਖਾਂ ਦੀ ਮਣੀ ਹੈ ਪਰਮੇਸ਼ਰ ਦੇ ਅੰਮ੍ਰਿਤ ਨਾਮ ਦੇ ਵਿੱਚ। ਨਾਮ ਹੀ ਸੁੱਖਾਂ ਦੀ ਮਣੀ ਸੁੱਖ ਦੇਣ ਵਾਲਾ ਏ। ਤੇ ਇਹ ਵਸਦਾ ਕਿੱਥੇ ਹੈ? ਭਗਤਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਹੈ। ਉਹ ਸਿੱਖ ਦੇ ਕੋਲੋਂ ਇੱਕ ਵਾਰਾਂ ਪਾਠ ਸੁਣਿਆ ਤੇ ਉਹ ਸਿੱਖ ਦੇ ਕੋਲੋਂ ਪਾਠ ਸੁਣ ਕੇ ਮੀਆਂ ਦੌਲਾ ਨੂੰ ਸਮਝ ਆ ਗਈ ਵੀ ਅੰਮ੍ਰਿਤ ਨਾਮ ਹੀ ਸੁੱਖਾਂ ਦੇ ਦੇਣ ਹਾਰਾ ਹੈ। ਕਈ ਵਾਰ ਐਸਾ ਵੀ ਹੁੰਦਾ ਹੈ ਵੀ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਈ ਵਾਰਾਂ ਪੜ੍ਹਿਆ ਸੁਣਿਆ ਹੁੰਦਾ ਏ, ਪਰ ਸਾਡੇ ਅੰਦਰ ਨਾਮ ਅਭਿਆਸ ਦੀ ਰੌਂ ਫੇਰ ਵੀ ਨਹੀਂ ਚੱਲਦੀ, ਨਾਮ ਦੀ ਸਮਝ ਫੇਰ ਵੀ ਨਹੀਂ ਪੈਂਦੀ। ਉਹਦਾ ਕਾਰਨ ਇਹ ਹੈ ਵੀ ਇੱਕ ਗੁਰਸਿੱਖ ਨਾਮ ਜਪਦਾ ਹੈ ਤੇ ਉਹ ਆਨੰਦ ਲੈਂਦਾ ਹੈ। ਇੱਕ ਜੇ ਨਾਮ ਜਪੇ ਵੀ ਤਾਂ ਉਹਦੀ ਸੁਰਤ ਨਹੀਂ ਟਿਕਦੀ। ਉਹਦਾ ਕਾਰਨ ਗੁਰੂ ਕਲਗੀਧਰ ਮਹਾਰਾਜ ਨੇ ਸਮਝਾਇਆ ਵੀ ਕਾਰਨ ਕੀ ਹੈ। ਇੱਕ ਵਾਰ ਮਹਾਰਾਜ ਸਾਹਿਬ ਜੀ ਦੇ ਲੱਗੇ ਹੋਏ ਦੀਵਾਨ ਦੇ ਵਿੱਚ ਇੱਕ ਸਿੱਖ ਆਇਆ, ਪਾਰਸ ਦੀ ਵੱਟੀ ਮਹਾਰਾਜ ਜੀ ਦੇ ਅੱਗੇ ਭੇਟ ਕੀਤੀ। ਕਹਿੰਦਾ ਮਹਾਰਾਜ ਤਿੰਨ ਪੀੜ੍ਹੀਆਂ ਤੋਂ ਸਾਂਭ ਕੇ ਰੱਖੀ ਸੀ, ਜੰਗਾਂ ਯੁੱਧਾਂ ਦਾ ਸਮਾਂ ਏ, ਸੋਚਿਆ ਮਹਾਰਾਜ ਦੇ ਕੰਮ ਆਏਗੀ, ਸੋਨਾ ਬਣਾ ਕੇ ਤੇ ਵਰਤਣਗੇ। ਸਤਿਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਨੇ ਹੱਥ ਵਿੱਚ ਫੜੀ, ਜਿੱਥੇ ਬੈਠੇ ਸੀ ਲਾਗੇ ਨਿੱਕਾ ਜਿਹਾ ਟੋਭਾ ਸੀ ਥੋੜ੍ਹੀ ਦੂਰ, ਵਗਾ ਕੇ ਉਹਦੇ ਵਿੱਚ ਸੁੱਟ ਦਿੱਤੇ। ਸਿੱਖ ਦਾ ਮਨ ਢਹਿ ਗਿਆ ਵੀ ਮਹਾਰਾਜ ਨੇ ਮੇਰੀ ਭੇਟਾ ਦੀ ਕਦਰ ਨਹੀਂ ਜਾਣੀ। ਸਾਹਿਬ ਕਹਿੰਦੇ ਸਿੱਖਾ ਜੇ ਮਨ ਉਦਾਸ ਹੈ ਤਾਂ ਜਾ ਕੱਢ ਲਾ। ਜਦੋਂ ਗਿਆ ਤੇ ਵੇਖਿਆ ਵੀ ਉੱਥੇ ਤੇ ਪਾਰਸ ਦੀਆਂ ਵੱਟੀਆਂ ਦਾ ਢੇਰ ਲੱਗਾ, ਆਪਣੀ ਕੱਢ ਕੇ ਲੈ ਕੇ ਆਇਆ, ਮਹਾਰਾਜ ਦੇ ਚਰਨ ਫੜ ਲਏ। ਕਹਿੰਦਾ ਪਾਤਸ਼ਾਹ ਨਾਮ ਦਾਨ ਬਖਸ਼ੋ, ਮੇਰੇ ਅੰਦਰ ਹਉਮੈ ਸੀ ਵੀ ਮੈਂ ਗੁਰੂ ਨੂੰ ਅਮੀਰ ਕਰ ਦਿਆਂਗਾ। ਸਤਿਗੁਰੂ ਸਾਹਿਬ ਜੀ ਨੇ ਉਹ ਤੇ ਬਖਸ਼ਿਸ਼ ਵੀ ਕੀਤੀ, ਉਸ ਸਿੱਖ ਨੂੰ ਨਾਮ ਦਾਨ ਵੀ ਬਖਸ਼ ਦਿੱਤਾ। ਪਰ ਲਾਗੇ ਭਾਈ ਆਲਮ ਸਿੰਘ ਬੈਠਾ ਸੀ, ਜਿਹਨੂੰ ਆਲਮ ਸਿੰਘ ਨੱਚਣਾ ਵੀ ਕਹਿੰਦੇ ਆ। ਬੜਾ ਕਮਾਈ ਵਾਲਾ ਗੁਰਸਿੱਖ ਸੀ। ਸਾਧ ਸੰਗਤ ਰਾਤ ਦਿਨ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ, ਦਿਨੇ ਚੌਰ ਸਾਹਿਬ ਕਰਦਾ ਰਹਿੰਦਾ, ਜੇ ਕੋਈ ਆਗਿਆ ਹੁੰਦੀ ਤੇ ਉਹ ਕੰਮ ਸੇਵਾ ਦਾ ਕਰਨ ਜਾਂਦਾ, ਤੇ ਰਾਤ ਨੂੰ ਬਰਛਾ ਫੜ ਕੇ ਪਹਿਰਾ ਦਿੰਦਾ। ਇੰਨੀ ਕਮਾਈ ਕੀਤੀ ਭਾਈ ਆਲਮ ਸਿੰਘ ਨੱਚਣੇ ਨੇ। ਉਹ ਸਿੱਖ ਨੇ ਸਵਾਲ ਕੀਤਾ ਭਾਈ ਆਲਮ ਸਿੰਘ ਨੇ ਕਲਗੀਧਰ ਦਸਵੇਂ ਪਾਤਸ਼ਾਹ ਨੂੰ, ਮਹਾਰਾਜ ਤੁਸੀਂ ਇਹ ਸਿੱਖ ਨੇ ਜੋ ਕਿਹਾ ਹੈ ਉਹਦੇ ਮੁਤਾਬਕ ਇਹ ਦੱਸੋ। ਇਹ ਕਹਿੰਦਾ ਹੈ ਵੀ ਇਹਦੇ ਵਿੱਚ ਪਾਰਸ ਦੀ ਵੱਟੀ ਹੈ ਇਸ ਡੱਬੀ ਦੇ ਅੰਦਰ।
ਤੇ ਇਹ ਲੋਹੇ ਨੂੰ ਸੋਨਾ ਬਣਾਉਂਦੀ ਹੈ। ਪਰ ਜਿਸ ਪਾਰਸ ਦੀ ਵੱਟੀ ਜਿਸ ਡੱਬੀ ਦੇ ਵਿੱਚ ਮਹਾਰਾਜ ਇਹ ਸੋਨਾ ਕਿਉਂ ਨਹੀਂ ਬਣੀ? ਸਾਹਿਬ ਕਹਿੰਦੇ ਆਲਮ ਸਿੰਘ ਇਹ ਡੱਬੀ ਖੋਲ। ਜਦੋਂ ਡੱਬੀ ਖੋਲੀ, ਮਹਾਰਾਜ ਜੀ ਕਹਿੰਦੇ ਵੀ ਪਾਰਸ ਦੀ ਵੱਟੀ ਬਾਹਰ ਕੱਢ। ਬਾਹਰ ਕੱਢੀ। ਪਾਤਸ਼ਾਹ ਕਹਿੰਦੇ ਇਹਦੇ ਹੇਠਾਂ ਇੱਕ ਕਾਗਜ਼ ਹੈ ਨਿੱਕਾ ਜਿਹਾ, ਇਹ ਵੀ ਕੱਢ ਦੇ। ਕੱਢਤਾ। ਕਹਿੰਦੇ ਹੁਣ ਪਾਰਸ ਦੀ ਵੱਟੀ ਵਿੱਚ ਰੱਖ। ਜਦੋਂ ਵਿੱਚ ਰੱਖੀ ਡੱਬੀ ਦੇ, ਤੇ ਡੱਬੀ ਝੱਟ ਹੀ ਸੋਨਾ ਬਣ ਗਈ। ਕਹਿੰਦਾ ਮਹਾਰਾਜ ਇਹਦਾ ਕੀ ਕਾਰਨ? ਸਾਹਿਬ ਕਹਿੰਦੇ ਵੀ ਭਾਵੇਂ ਇਹ ਡੱਬੀ ਦੇ ਵਿੱਚ ਪਾਰਸ ਦੀ ਵੱਟੀ ਪਈ ਸੀ, ਜੋ ਅੱਠ ਧਾਤਾਂ ਦੇ ਨਾਲ ਛੋਹੇ ਤੇ ਉਹ ਸੋਨਾ ਬਣ ਜਾਂਦੀਆਂ ਨੇ, ਪਰ ਵਿੱਚ ਕਾਗਜ਼ ਪਿਆ ਹੋਣ ਕਰਕੇ ਇਹ ਪਾਰਸ ਦੀ ਵੱਟੀ ਵੀ ਇਸ ਡੱਬੀ ਨੂੰ ਸੋਨਾ ਨਹੀਂ ਬਣਾ ਸਕੀ। ਇਸੇ ਤਰ੍ਹਾਂ ਗਰੀਬ ਨਵਾਜ਼ ਸਾਹਿਬ ਜੀ ਕਹਿੰਦੇ ਭਾਈ ਜਿਹੜਾ ਇਹ ਮਨੁੱਖਾ ਜਨਮ ਹੈ ਇਹ ਵੀ ਅਮੋਲਕ ਹੈ। ਇਸ ਮਨੁੱਖਾ ਜਨਮ ਦੇ ਵਿੱਚ ਪਰਮੇਸ਼ਰ ਦਾ ਜਿਹੜਾ ਨਾਮ ਏ ਉਹ ਕਈ ਮਨੁੱਖਾਂ ਨੂੰ ਸੋਨੇ ਵਰਗਾ ਨਹੀਂ ਬਣਾ ਸਕਿਆ। ਉਹਦਾ ਕਾਰਨ ਕੀ ਹੈ? ਵੀ ਉਹਨੇ ਨਾਮ ਕੇਵਲ ਪਖੰਡ ਦੇ ਤੌਰ ਤੇ ਜਪਿਆ, ਹਿਰਦੇ ਦੇ ਵਿੱਚ ਕਪਟ ਦਾ ਕਾਗਜ਼ ਏ, ਅੰਦਰ ਸਾਡੇ ਕਪਟ ਹੈ, ਬਾਹਰੋਂ ਸਭ ਕੁਝ ਠੀਕ ਹੈ, ਗੁਰਸਿੱਖ ਹੈ, ਬੜਾ ਸੋਹਣਾ ਲੱਗਦਾ ਏ, ਪਦਵੀ ਵੀ ਵੱਡੀ ਹੈ, ਪਰ ਹਿਰਦੈ ਕਪਟ ਮੁਖ ਗਿਆਨੀ। ਮੁਖੋਂ ਕਹਿੰਦੇ ਵੀ ਗਿਆਨੀ ਹੈ, ਮੁਖ ਹੈ, ਪਰ ਹਿਰਦੇ ਦੇ ਵਿੱਚ ਕੀ ਹੈ? ਕਪਟ। ਝੂਠੇ ਕਹਾ ਬਿਲੋਵਸ ਪਾਣੀ, ਉਹ ਪਾਣੀ ਦੇ ਵਿੱਚ ਮਧਾਣੀ ਪਾਉਣ ਦੀ ਨਿਆਈ ਹੈ ਜਿਹਦੇ ਹਿਰਦੇ ਦੇ ਵਿੱਚ ਕਪਟ ਹੈ। ਹੁਣ ਜਿਹਦੇ ਹਿਰਦੇ 'ਚ ਕਪਟ ਹੈ, ਸਮਝ ਲਓ ਵੀ ਉਹ ਕਪਟ ਇੱਕ ਉਹ ਕਾਗਜ਼ ਦੀ ਨਿਆਈ, ਉਹ ਪਰਦੇ ਦੀ ਨਿਆਈ ਹੈ। ਜਿੰਨਾ ਚਿਰ ਅੰਦਰ ਕਪਟ ਹੈ ਉਹਨਾਂ ਚਿਰ ਸਤਿਨਾਮ ਵਾਹਿਗੁਰੂ ਕਿਹਾ ਹੋਇਆ ਵੀ ਸਾਡਾ ਹਿਰਦਾ ਜਿਹੜਾ ਬ੍ਰਹਮ ਦਾ ਰੂਪ ਨਹੀਂ ਬਣ ਸਕਦਾ। ਜਦੋਂ ਸਾਡੇ ਅੰਦਰੋਂ ਕਪਟ ਨਾਸ ਹੋ ਗਿਆ, ਵਿਖਾਵਾ ਦੂਰ ਹੋ ਗਿਆ, ਫਿਰ ਇੱਕ ਵਾਰ ਵੀ ਸਿੱਖ ਕਵੇ ਸਤਿਨਾਮ ਸ੍ਰੀ ਵਾਹਿਗੁਰੂ, ਇੱਕ ਵਾਰ ਕਹਿਣ ਦੇ ਨਾਲ ਹੀ ਨਿਹਾਲ ਹੋ ਜਾਂਦਾ ਹੈ। ਪਰਮੇਸ਼ਰ ਦੇ ਨਾਮ ਵਿੱਚ ਐਸੀ ਸ਼ਕਤੀ ਹੈ। ਭਾਵ ਜੇ ਨਾਮ ਜਪਣਾ ਹੈ ਤੇ ਅੰਦਰ ਵਲ ਛਲ ਫਰੇਬ ਕਪਟ ਨਹੀਂ ਰੱਖਣਾ। ਗੁਰੂ ਕਾ ਜਿਹੜਾ ਸਿੱਖ ਹੈ ਉਹਦਾ ਤੇ ਜੀਵਨ ਐਸਾ ਹੋਣਾ ਚਾਹੀਦਾ ਏ ਵੀ ਉਹਨੂੰ ਸਾਰਿਆਂ ਦੇ ਵਿੱਚੋਂ ਗੁਰੂ ਦਿਖਣਾ ਚਾਹੀਦਾ। ਆਪਾਂ ਕਵਾਂਗੇ ਇਹ ਕਿਉਂ? ਗੁਰੂ ਤਾਂ ਇੱਕ ਹੀ, ਹਰ ਸਿੱਖ ਦੇ ਵਿੱਚੋਂ ਗੁਰੂ ਕਿਉਂ ਦਿਖਣਾ ਚਾਹੀਦਾ? ਕਿਉਂਕਿ ਉਹਦੇ ਨਾਮ ਦੇ ਨਾਲ ਵੀ ਲਿਖਿਆ ਲੱਗਦਾ ਹੈ ਗੁਰ ਸਿੱਖ ਵੀ ਗੁਰੂ ਦਾ ਸਿੱਖ ਹੈ। ਜੇ ਅਸੀਂ ਗੁਰਸਿੱਖਾਂ ਦਾ ਸਨਮਾਨ ਨਹੀਂ ਕਰਾਂਗੇ, ਜੇ ਮਹਾਰਾਜ ਸਾਹਿਬ ਜੀ ਦੀ ਬਾਣੀ ਮੁਤਾਬਕ ਨਹੀਂ ਚੱਲਾਂਗੇ, ਤਾਂ ਫੇਰ ਸਾਡੇ ਵਰਗਾ ਕੋਈ ਪਖੰਡੀ ਨਹੀਂ, ਫਿਰ ਨਾਮ ਸਾਨੂੰ ਸੁੱਖ ਨਹੀਂ ਦੇਵੇਗਾ।